ਸ਼੍ਰੋਮਣੀ ਅਕਾਲੀ ਦਲ ਦੇ ਅੰਦਰੋਂ ਹੌਲੀ-ਹੌਲੀ ਕਰਕੇ ਪਰ ਬਗਾਵਤ ਉੱਠਦੀ ਨਜ਼ਰ ਆ ਰਹੀ ਹੈ। ਹੁਣ ਉਹਨੂੰ ਬਗਾਵਤ ਕਹਿ ਦਈਏ ਜਾਂ ਪੰਥ ਪ੍ਰਸਤੀ, ਇਹ ਫਿਲਹਾਲ ਚਰਚਾ ਦਾ ਵਿਸ਼ਾ ਹੈ, ਪਰ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਲੈ ਕੇ ਕਿਤੇ ਨਾ ਕਿਤੇ ਬਗਾਵਤ ਜ਼ਰੂਰ ਹੈਗੀ। ਹੁਣ ਮੌਜੂਦਾ ਜਿਹੜੇ ਸਵਾਲ ਉੱਠ ਰਹੇ ਨੇ, ਜੋ ਚਰਚਾ ਦਾ ਵਿਸ਼ਾ ਬਣਿਆ ਹੋਇਆ, ਉਹ ਦੋ ਲੀਡਰ ਨੇ ਅਕਾਲੀ ਦਲ ਦੇ। ਉਹਨਾਂ ਨੂੰ ਜ਼ਿੰਮੇਵਾਰੀਆਂ ਵੀ ਸੌਂਪੀਆਂ ਗਈਆਂ ਨੇ, ਜ਼ਿੰਮੇਵਾਰੀਆਂ ਸੌਂਪੀਆਂ ਗਈਆਂ ਨੇ ਨਵੀਂ ਭਰਤੀ ਪ੍ਰਕਿਰਿਆ ਦੇ ਵਿੱਚ, ਔਰ ਉਹਨਾਂ ਲੀਡਰਾਂ ਨੇ ਕਹਿੰਦੇ ਕਿ ਚਿੱਠੀ ਲਿਖੀ ਹੈ sgpc ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ। ਇਹਨਾਂ ਦੋ ਲੀਡਰਸ ਦਾ ਨਾਮ ਜਿਹੜਾ ਹੈ ਉਹ ਮੀਡੀਆ ਰਿਪੋਰਟਸ ਦੇ ਮੁਤਾਬਕ ਮਨਪ੍ਰੀਤ ਇਆਲੀ ਔਰ ਇਕਬਾਲ ਸਿੰਘ ਝੂੰਦਾ। ਇਹ ਦੋ ਲੀਡਰ ਮੀਡੀਆ ਰਿਪੋਰਟਸ ਦੇ ਮੁਤਾਬਕ ਦੱਸੇ ਜਾ ਰਹੇ ਨੇ ਕਿ ਇਹਨਾਂ ਨੇ ਇੱਕ ਚਿੱਠੀ ਲਿਖੀ ਹੈ sgpc ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ, ਔਰ ਇਹ ਮੰਗ ਕੀਤੀ ਹੈ ਕਿ ਸੱਤ ਮੈਂਬਰੀ ਕਮੇਟੀ ਦੀ ਮੀਟਿੰਗ ਕਨਵੀਨ ਕੀਤੀ ਜਾਵੇ। ਰਿਪੋਰਟਸ ਜੋ ਆ ਰਹੀਆਂ ਨੇ ਉਸ ਮੁਤਾਬਕ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ ਕਿ ਇਹ ਚਿੱਠੀ ਲਿਖੀ ਗਈ ਹੈ ਔਰ ਇਹਦਾ ਵਿਸ਼ਾ ਇਹ ਰੱਖਿਆ ਗਿਆ ਹੈ। ਦੱਸ ਦਈਏ ਕਿ ਸੱਤ ਮੈਂਬਰੀ ਕਮੇਟੀ ਜਿਹੜੀ ਦੋ ਦਸੰਬਰ ਦੇ ਫੈਸਲੇ ਦੇ ਵਿੱਚ ਐਲਾਨੀ ਗਈ ਸੀ, ਹੁਕਮ ਹੋਇਆ ਸੀ, ਉਸ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ, sgpc ਪ੍ਰਧਾਨ ਨੇ ਔਰ ਨਾਲੋਂ ਨਾਲ ਇਸ ਕਮੇਟੀ ਦੇ ਪ੍ਰਧਾਨ ਲਗਾਏ ਗਏ ਸੀ, ਪਰ ਹੁਣ ਤੱਕ ਆਉਂਦੇ ਆਉਂਦੇ ਉਹ ਕਮੇਟੀ ਅਲੋਪ ਹੁੰਦੀ ਪ੍ਰਤੀਤ ਹੋਣ ਲੱਗ ਗਈ ਹੈ ਤੇ ਅਦ੍ਰਿਸ਼ ਹੁੰਦੀ ਪ੍ਰਤੀਤ ਹੋਣ ਲੱਗ ਗਈ ਹੈ, ਨਜ਼ਰ ਨਹੀਂ ਆ ਰਹੀ। ਔਰ ਉਸੇ ਚੀਜ਼ ਨੂੰ ਲੈ ਕੇ ਮਨਪ੍ਰੀਤ ਇਆਲੀ ਔਰ ਇਕਬਾਲ ਸਿੰਘ ਝੂੰਦਾ ਨੇ ਕਹਿੰਦੇ ਚਿੱਠੀ ਲਿਖੀ ਹੈ ਮੀਡੀਆ ਰਿਪੋਰਟਸ ਮੁਤਾਬਿਕ, ਔਰ ਉਸ ਚਿੱਠੀ ਦੇ ਵਿੱਚ ਜ਼ਿਕਰ ਹੈ ਕਿ ਮੀਟਿੰਗ ਕਨਵੀਨ ਕੀਤੀ ਜਾਵੇ। ਗੁਰਪ੍ਰਤਾਪ ਵਡਾਲਾ ਵੀ ਇਹੀ ਗੱਲ ਕਰਦੇ ਆ ਕਿ ਮੀਟਿੰਗ ਬੁਲਾਉਣੀ ਚਾਹੀਦੀ ਹੈ ਤੇ ਸੱਤ ਮੈਂਬਰੀ ਕਮੇਟੀ ਦੇ ਜਿਹੜੇ ਅਧਿਕਾਰ ਹੈ ਉਹਨੂੰ ਐਕਸਰਸਾਈਜ਼ ਕਰਨਾ ਚਾਹੀਦਾ। ਸੱਤ ਮੈਂਬਰੀ ਕਮੇਟੀ ਨੂੰ ਲੈ ਕੇ ਹੁਣ ਤੱਕ ਇਹ ਗੱਲਾਂ ਚੱਲ ਰਹੀਆਂ ਕਿ ਸੱਤ ਮੈਂਬਰੀ ਕਮੇਟੀ ਦੇ ਜਿਹੜੇ ਸਾਰੇ ਮੈਂਬਰ ਨੇ ਉਹ ਤਾਂ ਅਕਾਲੀ ਲੀਡਰਸ਼ਿਪ ਨੇ ਮੈਨੇਜ ਕਰ ਲਏ, ਔਰ ਇਹ ਇਲਜ਼ਾਮ ਜਿਹੜੇ ਅਕਾਲੀ ਲੀਡਰਸ਼ਿਪ ਦੇ ਉੱਤੇ ਲਗਾਏ ਜਾ ਰਹੇ ਆ, ਪਰ ਇਸ ਦੇ ਚੱਲਦੇ ਮਨਪ੍ਰੀਤ ਇਆਲੀ ਔਰ ਇਕਬਾਲ ਸਿੰਘ ਝੂੰਦਾ ਨੇ ਕਹਿੰਦੇ ਕਿ ਚਿੱਠੀ ਲਿਖੀ ਹੈ ਕਿ ਇਸ ਨੂੰ, ਇਸ ਦੇ ਅਧਿਕਾਰ ਨੂੰ ਐਕਸਰਸਾਈਜ਼ ਕੀਤਾ ਜਾਵੇ ਔਰ ਜਿਹੜਾ ਕੰਮ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਸੌਂਪਿਆ ਉਸ ਨੂੰ ਸ਼ੁਰੂ ਕਰ ਦਿੱਤਾ ਜਾਵੇ, ਉਸ ਨੂੰ ਆਰੰਭ ਕਰ ਦਿੱਤਾ ਜਾਵੇ। ਹਾਲਾਂਕਿ ਜੇ ਗੱਲ ਕਰੀਏ ਇਸ ਸੱਤ ਮੈਂਬਰੀ ਕਮੇਟੀ ਦੀ ਤਾਂ ਇਸ ਦੇ ਵਿੱਚ ਮਨਪ੍ਰੀਤ ਇਆਲੀ ਵੀ ਮੌਜੂਦ ਨੇ। ਮਨਪ੍ਰੀਤ ਇਆਲੀ ਦੀ ਗੱਲ ਕਰੀਏ ਤਾਂ ਮਨਪ੍ਰੀਤ ਇਆਲੀ ਐਸ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਜਿਹੜੀ ਕਮੇਟੀ ਬਣਾਈ ਗਈ ਹੈ, ਜਿਹੜੀ ਭਰਤੀ ਪ੍ਰਕਿਰਿਆ, ਉਹਦੇ ਵਿੱਚ ਉਹਨਾਂ ਨੂੰ ਰਾਜਸਥਾਨ ਦਾ ਜ਼ਿੰਮਾ ਸੌਂਪਿਆ ਤੇ ਦੂਜੇ ਪਾਸੇ ਇਕਬਾਲ ਸਿੰਘ ਝੂੰਦਾ ਨੇ ਜਿਹਨਾਂ ਨੂੰ ਮਲੇਰਕੋਟਲੇ ਦਾ ਜ਼ਿੰਮਾ ਸੌਂਪਿਆ। ਹੁਣ ਮਨਪ੍ਰੀਤ ਇਆਲੀ ਨੇ ਤਾਂ ਕਲੀਅਰ ਕਰ ਦਿੱਤਾ ਸੀ ਕਿ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੇ ਆਧਾਰ ਦੇ ਉੱਤੇ ਹੀ ਚੱਲਣਗੇ, ਉਹਨਾਂ ਤੋਂ ਉਹਨਾਂ ਤੋਂ ਉਹ ਹੁਕਮ ਲੈਣਗੇ ਤੇ ਜਿਵੇਂ ਉਹ ਕਹਿਣਗੇ ਉਵੇਂ ਕੀਤਾ ਜਾਵੇਗਾ। ਤੇ ਹੁਣ ਮਨਪ੍ਰੀਤ ਇਆਲੀ ਨੇ ਚਿੱਠੀ ਲਿਖੀ ਹੈ ਜਾਣਕਾਰੀ ਮੁਤਾਬਕ sgpc ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ, ਜੋ ਸੂਤਰਾਂ ਮੁਤਾਬਕ ਖਬਰ ਆ ਰਹੀ ਹੈ, ਜੋ ਰਿਪੋਰਟਸ ਮੁਤਾਬਕ ਖਬਰ ਆ ਰਹੀ ਹੈ ਕਿ ਚਿੱਠੀਆਂ ਲਿਖੀਆਂ ਗਈਆਂ ਨੇ ਔਰ ਚਿੱਠੀਆਂ ਲਿਖਣ ਵਾਲੇ ਅਕਾਲੀ ਦਲ ਦੇ ਹੀ ਲੀਡਰ ਨੇ ਔਰ ਇਹਨਾਂ ਲੀਡਰਾਂ ਨੇ ਸੱਤ ਮੈਂਬਰੀ ਕਮੇਟੀ ਨੂੰ ਐਕਸਰਸਾਈਜ਼ ਕਰਨ ਦੀ ਗੱਲ ਕਹੀ ਹੈ। ਖੈਰ, ਹੁਣ ਵੇਖਣ ਵਾਲੀ ਗੱਲ ਹੈ ਕਿ ਇਹ ਚਿੱਠੀ ਕੀ ਅਸਲ ਦੇ ਵਿੱਚ ਲਿਖੀ ਗਈ ਹੈ, ਔਰ ਜੇ ਚਿੱਠੀ ਲਿਖੀ ਗਈ ਹੈ ਤਾਂ sgpc ਪ੍ਰਧਾਨ, ਜਿਹੜੇ ਕਿ ਇਸ ਕਮੇਟੀ ਦੇ ਵੀ ਪ੍ਰਧਾਨ ਨੇ, ਉਹ ਕੀ ਕਰਦੇ ਨੇ, ਜਾਂ ਫਿਰ ਇਹਦਾ ਫੈਸਲਾ ਵੀ ਅਠਾਈ ਤਰੀਕ ਨੂੰ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਦੇ ਵਿੱਚ ਹੋਵੇਗਾ। ਬਹੁਤ ਸਾਰੇ ਸਵਾਲ ਇਸ ਵੇਲੇ ਬਰਕਰਾਰ ਨੇ। ਅਠਾਈ ਤਰੀਕ ਨੂੰ ਕੀ ਹੋਣ ਵਾਲਾ ਹੈ ਉਹ ਬਿਲਕੁਲ ਕਿਸੇ ਨੇ ਨਹੀਂ ਵਾਚਿਆ। ਵਿਚਾਰਾਂ ਦਾ ਵਿਸ਼ਾ ਜ਼ਰੂਰ ਹੈ, ਪਰ ਕੋਈ ਨਹੀਂ ਜਾਣਦਾ ਕਿ ਉਸ ਵੇਲੇ ਕਿਹੜੇ ਹੁਕਮਨਾਮੇ ਜਾਰੀ ਹੋ ਜਾਣੇ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi.